ਆਮਦਨ ਇਹੋ ਵੀ ਬਾਹਰ ਅੰਦਰ ਦਾ ਦੇੜ ਧੱਪਾ ਕਰ ਲਿਆ ਤੇ ਚੱਲ ਸੌਦਾ ਪੱਤਾ ਲੈ ਜਾਂਦਾ, ਖਰਚਾ ਵਰਚਾ ਹੋ ਗਿਆ। ਤੇ ਬਾਕੀ ਘਰ ਦੇ ਹਾਲਾਤ ਇਹੋ ਜਿਹੇ ਹੀ ਆ ਵੀ ਨਾ ਕੰਧ ਨਾ ਕੋਲ ਨਾ ਬੂਹਾ ਨਾ ਚੰਨਾ, ਜਿੰਨਾ ਕੁ ਮੈਂ ਲਿਆ ਕੇ ਕਮਾ ਕੇ ਲਿਆਉਣੀ ਉਨਾ ਕੁ ਵਰਤ ਵਰਤ ਲਈਦਾ। ਹੁਣ ਵੀ ਕਿਸੇ ਦੇ ਘਰੋਂ ਕੰਮ ਕਰਕੇ ਆਈ, ਲੀਰਾਂ ਬੋਕਰਾਂ ਮਾਰ ਕੇ ਆਈ ਆ। ਤੇ ਜੇ ਹਾਂ ਪਾਣੀ ਬਾਰੇ ਡਿਊਟੀ ਆਉਂਦੀ ਸੀ ਬੇਟਾਈਮੀ, ਉਦੋਂ ਫਿਰ ਇਤਨਾ ਵੀ ਆਂਢ ਗੁਆਂਢ ਲੈ ਕੂ ਕੇ ਛੱਡ ਛੁੱਟ ਕੇ ਜਾਂਦੀ ਸੀ ਜਵਾਕਾਂ ਵਾਸਤੇ।
ਇਹਨਾਂ ਦੇ ਸ- ਪਰਿਵਾਰ ਦੇ ਵਿੱਚ ਬਹੁਤ ਇਹਨਾਂ ਨੂੰ ਤੰਗੀ ਸੀ ਪਾਣੀ ਵੱਲੋਂ। ਜਦੋਂ ਮਤਲਬ ਵੀ ਤੰਗੀ ਆਉਂਦੀ, ਵਿਚਾਰੇ ਕਦੀ ਕਿਤੇ ਬਾਲਟੀ ਲੈ ਕੇ ਜਾਂਦੇ, ਕਦੀ ਕਿਤੇ। ਤੁਹਾਨੂੰ ਪਤਾ ਹੀ ਹੈ ਵੀ ਪਾਣੀ ਦੀ ਕਿੰਨੀ ਪ੍ਰੋਬਲਮ ਹੁੰਦੀ ਆ। ਨਹਾਉਣਾ ਵੀ, ਕੱਪੜੇ ਵੀ ਧੋਣੇ ਆ, ਫਿਰ ਸਾਰਾ ਕੰਮ ਪਾਣੀ ਨਾਲ ਹੀ ਚੱਲਦਾ।
ਤੇ ਪਿੰਡ 'ਚ ਸਾਨੂੰ ਵੀ ਖਾ- ਖਾਲਸਾ ਵਾਲੇ ਪਤਾ ਲੱਗਾ ਹੜ ਬਾਰੇ, ਤੇ ਫਿਰ ਮੈਂ ਕਿਹਾ ਸੀ ਵੀ ਪਾਣੀ ਬਾਰੇ ਬਹੁਤ ਹਾਲਾਤ ਵੀ ਮਾੜੇ ਆ ਤੇ ਮੈਨੂੰ ਵੀ ਮੋਟਰ ਲੱਗਣੀ ਚਾਹੁੰਦੀ ਆ, ਤੇ ਉਹਨਾਂ ਨੇ ਕਿਹਾ ਸੀ ਵੀ ਕੋਈ ਨਹੀਂ ਲੱਗ ਜੂਗੀ। ਫਿਰ ਕਾਗਜ਼ ਪੱਤਰ ਭੇਜੇ ਤੇ ਫਿਰ khalsa aid ਨੇ ਸਾਨੂੰ ਬੋਰ ਕਰਵਾ ਕੇ ਦਿੱਤਾ ਸੀ।
ਤੇ ਬਹੁਤ ਧੰਨਵਾਦ ਆ ਵੀ ਜਿਨ੍ਹਾਂ ਨੇ ਇਹਨਾਂ ਦੀ ਸੁਣੀ ਵਿਚਾਰਿਆਂ ਦੀ। ਮਾਲਕ ਨੇ ਚਲੋ ਇਹਨਾਂ ਦੇ ਹੱਥੋਂ ਬਾਲਟੀ ਛਟਾਈ ਆ ਤੇ ਆਪਦਾ ਖੁੱਲੇ ਹੱਥ ਪਾਣੀ ਵਰਤਦੇ। ਕੋਈ ਹੋਰ ਵੀ ਲਾਗੋਂ ਭੈਣ ਭਰਾ ਵੀ ਆ ਜਾਂਦਾ, ਸਾਨੂੰ ਵੀ ਚਲੋ ਹੋ ਗਈ ਆਰਾਮਦਾਰੀ ਵੀ ਚਲੋ ਵਰਤ ਲਈਦਾ ਪਾਣੀ।
ਪਾਣੀ ਦੀ ਬਹੁਤ ਤੰਗੀ ਸੀ ਤੇ ਹੁਣ ਵੀ ਅਸੀਂ ਬਹੁਤ ਸੌਖੇ ਆ ਪਾਣੀ ਨਹੀਂ ਆਸੇ ਪਾਸੇ। ਫਿਰ ਭਾਜੀ ਹੁਣ ਕੀ ਜਾਣਾ ਪੈਂਦਾ ਫਿਰ ਘਰੇ, ਜਦੋਂ ਮਹਾਰਾਜ ਨੇ ਚਲੋ ਸਾਡੀ ਘਰ ਮੋਟਰ ਲੱਗ ਗਈ ਤੇ ਫਿਰ ਵਧੀਆ ਹੋ ਗਿਆ ਉਸ ਤੋਂ।
ਇੰਨਾ ਧੰਨਵਾਦ ਆ, ਮਹਾਰਾਜ ਇਹਨਾਂ ਦਾ ਭਲਾ ਕਰੇ ਤੇ ਇਹਨਾਂ ਨੂੰ ਬਹੁਤੀਆਂ ਬਹੁਤੀਆਂ ਕਮਾਈਆਂ 'ਚ ਬਰਕਤਾਂ ਪਾਵੇ। ਗਰੀਬਾਂ ਦੀ ਸਹਾਇਤਾ ਕਰਨ ਡਏ ਆ, ਪਾਣੀ ਦਾ ਪੁੰਨਦਾਨ ਕਰਨ ਡਏ, ਹੋਰ ਵੀ ਪੁੰਨਦਾਨ ਕਰਨ ਡਏ ਆ। ਬਹੁਤ ਇਹਨਾਂ ਦੇ ਸ਼ਾਬਾਸ਼ੀ ਵਾਲੀ ਗੱਲ ਆ ਤੇ ਬਹੁਤ ਇਹਨਾਂ ਦੀ ਬਿਹਤਰ ਵਾਲੀ ਗੱਲ ਆ।